ਵੀਰੇ, ਅਸੀਂ ਗੱਡੀਆਂ ਲਾਤੀਆਂ ਗੁਜਰਾਤ ਚ। ਹੁਣ ਅਸੀਂ ਆਪਦੀ ਬਣਾ ਕੇ ਪੀਣ ਲੱਗੇ ਆ ਚਾਹ। ਹੁਣ ਆਪਦੀ ਚਾਹ ਬਣਾ ਕੇ ਪੀਣ ਲੱਗੇ ਆ, ਖਹਿੜਾ ਸਾਡਾ ਛੁੱਟ ਗਿਆ। ਆਪਦੀ ਚਾਹ ਚੂ ਬਣਾ ਕੇ ਪੀਣ ਲੱਗੇ ਆ। ਸਿਲੰਡਰ ਕੱਲ੍ਹ ਭਰਾ ਕੇ ਲਿਆਂਦਾ ਸੀ। ਦੇਖ ਲਓ, ਅੱਠਾਂ ਸੱਤਾਂ ਦਿਨਾਂ ਪਿੱਛੋਂ ਸਾਡੀਆਂ ਗੱਡੀਆਂ ਲਹੀਆਂ। ਬੱਦਲ ਬਣਿਆ, ਬੱਦਲਵਾੜੀ ਦਾ ਮੌਸਮ ਆ ਗੁਜਰਾਤ। ਆ ਗੱਡੀ ਸਾਡੀ ਧੱਕਾ ਸਟਾਰਟ ਹੋਈ ਵੀ ਆ। ਡਰਾਈਵਰਾਂ ਦੀ ਜ਼ਿੰਦਗੀ ਬਹੁਤ ਬੁਰੀ ਆ, ਪੰਜ ਪੰਜ ਸੱਤ ਸੱਤ ਦਿਨ ਨਹਾਉਂਦੇ, ਨਹਾਤਾ ਨਹੀਂ ਜਾਂਦਾ ਬਾਈ। ਦੋ ਟਰਾਲੇ ਆ ਸਾਡੇ ਕੋਲੇ ਨੰਜਾ ਤੇ ਹੁਣ ਅਸੀਂ ਗੁਹਾਟੀ ਦੇ ਭਰਨੇ ਡਰੰਮ। ਕੋਈ ਗਰੀਬਾਂ ਦੀ ਵੀਡੀਓ ਵਾਡੀਓ ਵੇਖ ਲਿਆ ਕਰੋ, ਸ਼ੇਅਰ ਸ਼ੂਅਰ ਕਰ ਦਿਆ ਕਰੋ। ਆਹ ਗੱਡੀਆਂ ਸਾਡੀਆਂ ਖੜੀਆਂ ਕਰਮਾਂ ਵਾਲੀਆਂ, ਇਹਨਾਂ ਦਾ ਖਾਂਦੇ ਆ ਦਿੱਤਾ, ਆਪਦੀ ਰੋਜੀ ਰੋਟੀ ਆ ਭਰਾਵੋ, ਟਾਈਮ ਪਾਸ ਕਰਦੇ ਆ। ਇਹ ਜਗ੍ਹਾ ਤੇ ਖੜੇ ਆ ਕਿਸੇ ਬਾਬੇ ਦੀ ਜਗ੍ਹਾ ਗੁਜਰਾਤ ਦੇ ਵਿੱਚ। ਰੰਗ ਰੁੰਗ ਕਰਾਉਣਾ, ਗੱਡੀ ਲਈ ਸੀ ਇੱਕ ਮੂਹਰਲੀ ਇੱਕ ਮਗਰਲੀ। ਚਾਰ ਦੋ ਬੰਦੇ ਆ, ਚਾਰ ਜਾਣੇ ਰੁਜ਼ਗਾਰ ਆ ਸਾਡਾ। ਚਾਹ ਪਾਣੀ ਬਣਾ ਕੇ ਆਪਦੀ ਪੀਣ ਲੱਗਿਆ। ਗੱਡੀ ਸਾਡੀ ਧੱਕਾ ਸਟਾਰਟ ਹੋਈ ਵੀ ਆ। ਥਰਾੜ ਆ ਗੁਜਰਾਤ, ਥਰਾੜ, ਜਿਹਦੇ ਕੋਲੇ ਖੜੇ ਆ ਅਸੀਂ। ਹੁਣ ਆਪਦੀ ਚਾਹ ਚੂ ਬਣਾ ਕੇ ਪੀਵਾਂਗੇ। ਆ ਸਾਡੀ ਟੈਂਕੀ ਲੱਗੀ ਪਾਣੀ ਵਾਲੀ ਨਾਲ। ਚੱਲ ਠੀਕ ਆ ਬਾਈ।